ਆਏ ਦਿਨ ਸੂਬੇ ਭਰ ਦੇ ਵਿੱਚ ਚੋਰੀ ਤੇ ਲੁੱਟ-ਖੋਹ ਦੀਆਂ ਵਾਰਦਾਤਾਂ ਲਗਾਤਾਰ ਵੱਧ ਰਹੀਆਂ ਨੇ। ਮਾਮਲਾ ਅੰਮ੍ਰਿਤਸਰ ਦੇ ਰਾਮ ਤੀਰਥ ਨਜ਼ਦੀਕ ਸੇਵਾ ਨਗਰ ਵਿਖੇ ਸਾਹਮਣੇ ਆਇਆ ਹੈ, ਜਿੱਥੇ ਸਨੈਚਰ ਲੋਕਾਂ ਦੇ ਹੱਥੇ ਚੜ੍ਹੇ ਨੇ। ਸਨੈਚਿੰਗ ਦੀ ਘਟਨਾ ਨੂੰ ਅੰਜਾਮ ਦੇ ਕੇ ਭੱਜਦੇ ਹੋਏ ਇਹਨਾਂ ਸਨੈਚਰਾਂ ਨੂੰ ਲੋਕਾਂ ਨੇ ਕਾਬੂ ਕੀਤਾ ਹੈ ਅਤੇ ਫਿਰ ਜੰਮ ਕੇ ਛਿੱਤਰ ਪਰੇਡ ਵੀ ਕੀਤੀ ਹੈ। ਦੱਸ ਦਈਏ ਕਿ ਇਸ ਘਟਨਾ ਨੂੰ ਅੰਜਾਮ ਦੇ ਕੇ ਲੁਟੇਰੇ ਮੋਟਰਸਾਈਕਲ ਤੇ ਸਵਾਰ ਹੋ ਕੇ ਭੱਜ ਰਹੇ ਸਨ ਤੇ ਜਿਨ੍ਹਾਂ ਨੂੰ ਲੋਕਾਂ ਵੱਲੋਂ ਕਾਬੂ ਕੀਤਾ ਗਿਆ ਤੇ ਚੰਗੀ ਤਰ੍ਹਾਂ ਛਿੱਤਰ ਪਰੇਡ ਕੀਤੀ ਗਈ ਹੈ। ਇਸ ਦੇ ਚਲਦਿਆਂ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਉਹਨਾਂ ਚੋਰਾਂ ਦੀ ਤਲਾਸ਼ੀ ਲਈ ਗਈ ਤਾਂ ਉਹਨਾਂ ਦੇ ਪਾਸੋਂ ਚੋਰੀ ਦੇ ਅੱਠ ਮੋਬਾਈਲ ਤੇ ਟੀਕੇ ਬਰਾਮਦ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ, ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਆਪ ਆਗੂ ਡਿੰਪਲ ਅਰੋੜਾ ਨੇ ਦੱਸਿਆ ਹੈ ਕਿ ਵਾਰਡ ਨੰਬਰ ਤੇ ਕੰਮਾਂ ਦਾ ਜਾਇਜ਼ਾ ਲੈਣ ਲਈ ਵਾਰਡ ਵਿੱਚ ਪਹੁੰਚੇ ਤਾਂ ਦੇਖਿਆ ਕਿ ਤਿੰਨ ਸਨੈਚਰ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜ ਰਹੇ ਸਨ, ਜਿਨ੍ਹਾਂ ਨੂੰ ਮੌਕੇ ਤੇ ਲੋਕਾਂ ਵੱਲੋਂ ਫੜ ਕੇ ਛਿੱਤਰ ਪਰੇਡ ਕੀਤੀ ਗਈ ਹੈ, ਪੁਲਿਸ ਦੇ ਹਵਾਲੇ ਕੀਤਾ ਗਿਆ।
ਹਾਂਜੀ ਸਰ, ਆਪਣਾ ਨਾਮ ਡੈਜੀਗਨ ਦੱਸ ਕੇ ਤੇ ਕੀ ਇਹ ਮਾਮਲਾ ਆ ਜਿਹੜਾ ਤਿੰਨ ਬੰਦੇ ਜਿਹੜੇ ਸਨੈਚਿੰਗ ਕਰਦੇ ਫੜੇ ਗਏ, ਜਿਹੜੇ ਪੁਲਿਸ ਨੂੰ ਹਵਾਲੇ ਕੀਤੇ, ਕੀ ਕਹਿਣਾ ਚਾਹੁੰਦੇ ਹੋ?
ਮੈਂ ਡਿੰਪਲ ਅਰੋੜਾ, ਵਾਰਡ ਨੰਬਰ ਦੋ ਦਾ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ। ਮੈਂ ਇਲਾਕੇ ਦੀ ਡਿਵੈਲਪਮੈਂਟ ਬਾਰੇ ਦੇਖਣ ਗਿਆ ਸੀ ਇਲਾਕੇ ਦੇ, ਅਤੇ ਮੇਰੀ ਟੀਮ ਸੀ ਨਾਲ, ਅਤੇ ਮੌਕੇ 'ਤੇ ਤਿੰਨ ਚੋਰ ਜਿਹੜੇ ਕਿ ਮੋਟਰਸਾਈਕਲ ਦੇ ਉੱਤੇ ਬੜੀ ਸਪੀਡ ਦੇ ਵਿੱਚ ਕਿਸੇ ਦਾ ਮੋਬਾਈਲ ਜਿੱਦਾਂ ਖੋਹ ਕੇ ਭੱਜੇ ਜਾ ਰਹੇ ਸੀ, ਉਹਨਾਂ ਨੂੰ ਮੌਕੇ 'ਤੇ ਫੜਿਆ ਸੀ ਅਤੇ ਉਹਨਾਂ ਕੋਲੋਂ ਪੰਜ ਮੋਬਾਈਲ ਜਿਹੜੇ ਕਿ ਕਾਫੀ ਮਹਿੰਗੇ ਮੋਬਾਈਲ ਸੀ, ਨਾਲ ਮੋਟਰਸਾਈਕਲ ਜਿਹੜਾ ਸੀ ਉਹ ਵੀ ਦੇਖਿਆ ਕਾਗਜ਼ਾਂ, ਉਹ ਵੀ ਚੋਰੀ ਦਾ ਸੀ। ਨਾਲ ਉਹਨਾਂ ਕੋਲ ਜਿਹੜੇ ਟੀਕੇ ਸੀ ਅਤੇ ਕਾਫੀ ਕੋਈ ਚਾਲੀ ਪੰਜਾਹ ਉਹਨਾਂ ਕੋਲ ਸਰਿੰਜਾਂ ਸੀ, ਯਾਨੀ ਕਿ ਨਸ਼ੇ ਦੀਆਂ। ਸਾਡੇ ਪ ਸਰਦਾਰ ਭਗਵੰਤ ਸਿੰਘ ਮਾਨ ਜੀ ਸੀ ਐਮ ਸਾਹਿਬ ਦਾ ਹੁਕਮ ਹੈ ਕਿ ਅਸੀਂ ਇਹ ਜਿਹੜੇ ਚੋਰੀ, ਜਿਹੜੀ ਖੋਹਾਂ ਅਤੇ ਨਸ਼ੇ ਨੂੰ ਖਤਮ ਕਰਨਾ, ਉਹਦੇ ਵਾਸਤੇ ਪੁਲਿਸ ਦੀ ਉਹਨਾਂ ਨੇ ਅਲੱਗ ਡਿਊਟੀ ਲਗਾਈ ਹੈ ਅਤੇ ਅਸੀਂ ਜਿਹੜੇ ਵਰਕਰ ਉਹਨਾਂ ਦੀ ਟੀਮ ਦੇ ਮੈਂਬਰ ਹਾਂ, ਅਸੀਂ ਖੁਦ ਇਹ ਫੜ ਕੇ ਆਹ ਪੁਲਿਸ ਨੂੰ ਪਕੜਾ ਰਹੇ ਹਾਂ ਅਤੇ ਅਗਾਂਹ ਵੀ ਅਸੀਂ ਕਿਸੇ ਨੂੰ ਆਪਣੇ ਇਲਾਕੇ ਦੇ ਵਿੱਚ ਨਾ ਤਾਂ ਨਸ਼ਾ ਵੇਚਣ ਦਾਂਗੇ, ਨਾ ਕਰਨ ਦਾਂਗੇ ਅਤੇ ਨਾ ਹੀ ਇਹੋ ਜਿਹੀਆਂ ਚੋਰੀਆਂ ਸਾਨੂੰ ਬਰਦਾਸ਼ਤ ਹੋਣਗੀਆਂ।
ਜਿਹੜੇ ਕਰ ਰਹੀ ਹੈ ਤੁਹਾਡੀ
ਉਹਦੇ ਵਾਸਤੇ ਸੈਂਟਰ ਨੇ ਉਹਨਾਂ ਦੇ ਇਲਾਜ ਕਰਵਾਇਆ ਜਾਣਗੇ, ਜਿਹੜੇ ਇੱਛੁਕ ਹੋਣਗੇ ਜਾਂ ਜੇ ਘਰੋਂ ਲਿਜਾ ਕੇ ਆਪਾਂ ਇਲਾਜ ਕਰਾਵਾਂਗੇ, ਜਿਹੜੇ ਕਿ ਵਾਕਈ ਹਾਂ ਵੀ ਇਹ ਤੰਗ ਆਏ ਨੇ, ਨਸ਼ੇ ਤੋਂ ਛੱਡਣਾ ਚਾਹੁੰਦੇ ਨੇ।
ਇਲਾਕਾ ਵਾਸੀਆਂ ਨੂੰ ਕੀ ਮੈਸੇਜ ਹੈਗਾ ਜੀ?
ਲੋਕਾਂ ਨੂੰ ਇਹੋ ਹੀ ਕਹਾਂਗਾ ਮੈਂ ਕਿ ਧਿਆਨ ਰੱਖੋ ਆਪਣੇ ਬੱਚਿਆਂ ਦਾ, ਇਹੋ ਜਿਹੀ ਮਾੜੀ ਸੁਸਾਇਟੀ 'ਚ ਨਾ ਜਾਣ ਦੇਵੋ। ਜੇਕਰ ਲਾਗੇ ਕੋਈ ਇਹੋ ਜਿਹਾ ਮਾੜਾ ਕੰਮ ਹੁੰਦਾ, ਕੋਈ ਨਸ਼ੇ ਵਿਕਦੇ ਆ ਜਾਂ ਚੋਰ ਇਹੋ ਜਿਹੇ ਅਨਸਰ ਹੁੰਦੇ ਆ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦਿਓ। ਤੁਹਾਡਾ ਕੋਈ ਨਾਮ ਨਹੀਂ ਆਏਗਾ ਉਹਦੇ ਵਿੱਚ ਕਿ ਜੇ ਕੋਈ ਡਰਦੇ ਹੋਵੋ ਕਿ ਹਾਂ ਵੀ ਤੁਹਾਡਾ ਕੋਈ ਨੁਕਸਾਨ ਕਰੇਗਾ, ਉਹਨੂੰ ਤੁਸੀਂ ਪੁਲਿਸ ਨੂੰ ਦੱਸੋ। ਆਪਾਂ ਇਹ ਜਿਹੜਾ ਚੋਰੀ, ਨਸ਼ਾ, ਇਹ ਗੈਂਗਸਟਰ ਜਿਹੜਾ ਚੱਲ ਰਿਹਾ ਕੰਮ, ਇਹਨੂੰ ਆਪਾਂ ਖਤਮ ਕਰਨਾ ਚਾਹੀਦਾ।
ਸਹਿਯੋਗ ਨਾਲ ਸਾਰਾ ਕੁਝ ਹੋਊਗਾ ਜੀ। ਤੇ ਵੇਖੋ, ਹੁਣ ਫੋਨ ਗਿਆ ਸੀ, ਦੋ ਮਿੰਟ ਦੇ ਵਿੱਚ ਪਹੁੰਚ ਗਿਆ ਜੀ ਮੈਂ ਆਪਣੀ ਟੀਮ ਲੈ ਕੇ, ਠੀਕ ਹੈ ਜੀ। ਇਸ ਤਰ੍ਹਾਂ ਹੀ ਇੱਕ ਦੂਜੇ ਦਾ ਮਤਲਬ ਕਿ ਰਿਸਪੌਂਸ ਚਾਹੀਦਾ, ਇੱਕ ਦੂਜੇ ਦਾ ਤਾਲਮੇਲ ਚਾਹੀਦਾ ਆਪਾਂ ਨੂੰ, ਤੇ ਤਾਂ ਹੀ ਇਹ ਨਸ਼ਿਆਂ ਨੂੰ, ਕ੍ਰਾਈਮ ਨੂੰ ਠੱਲ ਤਾਂ ਹੀ ਪਏਗੀ ਜੀ।
ਬੇਸਿਕਲੀ ਪੋਲੀਟੀਕਲ ਪ੍ਰੈਸ਼ਰ ਜਿਹੜਾ ਹੈਗਾ, ਉਹ ਹੁਣ ਨਹੀਂ ਦੇਖਣ ਨੂੰ ਮਿਲੇਗਾ, ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਆ ਆਰੋਪੀ ਫੜੇ ਜਾਂਦੇ ਆ।
ਆ ਬਿਲਕੁਲ ਠੀਕ ਹੈ ਜੀ, ਕੋਈ ਪ੍ਰੈਸ਼ਰ ਨਹੀਂ ਪੈ ਰਿਹਾ, ਕੋਈ ਗੱਲਬਾਤ ਨਹੀਂ। ਐਮਐਲਏ ਸਾਹਿਬ ਨੇ, ਸਾਡੇ ਸੀਐਮ ਸਾਹਿਬ ਨੇ ਬਿਲਕੁਲ ਇਹ ਕਹਿਤਾ ਕਿ ਬਿਲਕੁਲ ਸਹੀ ਕੰਮ ਕਰੋ, ਨਿਡਰ ਹੋ ਕੇ ਕਰੋ ਔਰ ਸਹੀ ਕਰੋ। ਗਲਤ ਕਿਸੇ ਨਾਲ ਕਰਨਾ ਨਹੀਂ ਜੀ, ਨਜਾਇਜ਼ ਕਿਸੇ ਨਾਲ ਕਰਨਾ ਨਹੀਂ।
ਦੇਖਿਆ ਜਾਏ ਤਾਂ ਆਏ ਦਿਨ ਸੂਬੇ ਭਰ ਵਿੱਚ ਚੋਰੀ ਦੀਆਂ ਵਾਰਦਾਤਾਂ ਵੱਧ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਪੁਲਿਸ ਤੇ ਪ੍ਰਸ਼ਾਸਨ ਹਜੇ ਤੱਕ ਇਹਨਾਂ ਲੁਟੇਰਿਆਂ ਦੇ ਉੱਤੇ ਨੱਥ ਪਾਉਣ ਦੇ ਵਿੱਚ ਨਾਕਾਮ ਸਾਬਿਤ ਹੋ ਰਹੀ ਹੈ। ਅੰਮ੍ਰਿਤਸਰ ਤੋਂ ਮਨਜਿੰਦਰ ਸਿੰਘ ਦੀ ਰਿਪੋਰਟ, MINI POCKET.